ਅੱਜ ਕੀ ਨਾ ਤੁਹਾਡਾ ਕਿਹੜਾ ਪਿੰਡ ਆ ਜੀ ਪਾਜੀ ਮੇਰਾ ਨਾਮ ਸੁਖਦੇਵ ਸਿੰਘ ਪਿੰਡ ਲਿੱਦੜ ਵਾ ਕੀ ਮਾਮਲਾ ਜਿਹੜਾ ਬੀਤੇ ਦਿਨੀ ਤੁਹਾਡੇ ਪੇٹے ਦਾ ਜਿਹੜਾ ਕਤਲ ਹੋ ਗਿਆ ਸੀਗਾ ਕਤਲ ਮੇਰੇ ਕਾਕੇ ਦਾ ਕਤਲ ਹੋਇਆ ਇਦਾਂ ਪਹਿਲੂ ਮੇਰਾ ਸਾਈਕਲ ਘੇਰਿਆ ਵਾ ਮੁਰਕੇ ਇਹਨਾਂ ਨੂੰ ਧਮਕੀਆਂ ਹੀ ਇਨਕਾਰ ਜੀ ਦਿੱਤ ਲੋ 10 ਵਜੇ ਵੀ ਆਪਣੀ ਦਰਖਾਸਤ ਰਿਗਿਆ ਕਿਉਂਕਿ ਜੋ ਵਾਪਸ ਲੋ ਤੇ ਨਹੀਂ ਤੇ ਤੁਹਾਡਾ ਤਕਾਣਾ ਤਾਂ ਕਹੀਂ ਕੋਈ ਨਾ ਕੋਈ ਨੁਕਸਾਨ ਕਰਾਂਗੇ ਇਹਨਾਂ ਨੇ ਠੀਕ ਆ ਬਾਅਦ 5:30 ਵਜੇ ਦੇ ਟਾਈਮ ਨਾਲ ਮੇਰਾ ਕਾਕਾ ਜਿਹੜਾ ਛੋਟੇ ਦਾ ਕਤਲ ਕਰਤਾ ਅਰਸ਼ਦੀਪ ਸਿੰਘ ਦਾ ਕਤਲ ਹੋਣ ਤੋਂ ਅਹੀ ਸਾਹ ਦੀ ਕਤਲ ਹੋਣ ਤੋਂ ਬਾਅਦ ਪੁਲਿਸ ਨੇ ਜਿਹੜਾ ਮਾਮਲਾ ਦਰਜ ਕੀਤਾ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਕਿੰਨੇ ਬਾਹਰ ਆਏ ਸਿਆਰ ਭਾਜੀ ਗ੍ਰਿਫਤਾਰ ਹੋ ਗਿਆ ਕੋਈ ਪੁਲਿਸ ਨੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਪਤਾ ਨਹੀਂ ਕਾਨੂੰਨ ਦੀ ਕਿਹਦੀ ਸਹਿਯੋਗ ਕਰਾ ਕਾਨੂੰਨੀ ਇਹਨਾਂ ਨੂੰ ਦਬਾਇਆ ਪੁਲਿਸ ਨੂੰ ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਕਾਹਦਾ ਦਬਦਬਾ ਪੁਲਿਸ ਨੇ ਇੱਕ ਬੰਦਾ ਵੀ ਨਹੀਂ ਫੜਿਆ ਹੇ ਤੱਕ ਅਬ ਜਿਹੜੇ ਬਦੇ ਦਬਾ ਲਿਓ ਹੋਈ ਪੇਸ਼ ਕਰਾਈਏ ਉਹਨਾਂ ਨੂੰ ਤੁਹਾਡੀ ਕੀ ਮੰਗ ਹੈ ਅਸੀਂ ਤੇ ਮੰਗ ਕਹਦੇ ਆ ਵੀ ਇਹਨਾਂ ਨੂੰ ਰਿਮਾਰਟ ਤੇ ਲੈ ਕੇ ਅਥਲਾ ਵੀ ਪੁੱਛਣਾ ਹੈ ਗੈਂਟਰ ਗਰੁੱਪ ਫੜਨ ਦੇ ਦੇ ਅੱਜ ਮੇਰਾ ਨਿਖਾਨ ਕੀਤਾ ਭਲਕੇ ਹੋਰ ਕਿਸਦਾ ਵੀ ਪਾਰੀ ਕਰਨੀ ਅਸੀਂ ਕਿਹਨਾ ਤੁਹਾਡਾ ਜਿਹੜਾ ਪਿੰਡ ਹੈ ਮੇਰਾ ਨਾਮ ਸੋਨੀਆ ਜੀ ਪਿੰਡ ਲਿੱਦੜ ਕੀ ਮੰਗ ਵਲ ਆ ਜਿਹੜਾ ਬੀਤੇ ਦਿਨੀ ਤੁਹਾਡੇ ਦੇਵਰ ਦਾ ਜਿਹੜਾ ਕਤਲ ਹੋ ਗਿਆ ਸੀ ਸਰ ਬੀਤੇ ਬੀਤੇ 4 ਮਹੀਨੋਂ ਅੱਜ ਸ਼ਾਮੇ 5:30 ਵਜੇ ਮੇਰੇ ਛੋਟੇ ਦਿਓਰ ਦਾ ਬੜੀ ਬੇਰਹਿਮੀ ਨਾਲ ਕਿੱਟਾ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਮਾਮਲਾ ਕੁਝ ਵੀ ਨਹੀਂ ਸੀ ਸਾਡੇ ਡੈਡੀ ਚੁੱਧ ਪਾ ਕੇ ਆਉਂਦੇ ਸੀਗੇ ਸ਼ਾਮੀ ਉਹਨਾਂ ਨੇ ਸਵੇਰ ਦਾ ਟਾਈਮ ਸੀ ਉਹਨਾਂ ਨੇ ਪਹਿਲਾਂ ਸਾਈਕਲ ਘੇਰਿਆ ਵਾ ਮੇਰੇ ਡੈਡੀ ਜੀ ਨੂੰ ਧਮਕੀਆਂ ਦਿੱਤੀਆਂ ਨੇ ਉਸ ਦੁਆਰ ਵਿੱਚ ਡੈਡੀ ਜੀ ਨੂੰ ਅਰ ਅਰਖਾਸਤ ਦੇਤੀਆਂ ਜਾ ਕੇ ਰਈਆ ਚੌਂਗੀ ਦੇ ਵਿੱਚ ਤੇ ਸਾਡੀ ਦਰਖਾਸਤ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਉਸ ਦੁਆਰ ਵਿੱਚ ਵੀ ਉਹ ਧਮਕੀਆਂ ਦਿੰਦੇ ਰਹੇ ਆ ਸਾਨੂੰ ਕਿ ਤੁਸੀਂ ਆਪਣੀ ਦਰਖਾਸਤ ਵਾਪਸ ਲੈ ਲਓ ਨਹੀਂ ਤਾਂ ਤੁਹਾਡੇ ਨਾਲ ਅਸੀਂ ਬਹੁਤ ਮਾੜਾ ਸਲੂਕ ਕਰਾਂਗੇ ਤੇ ਉਹੀ ਉਹਨਾਂ ਨੇ ਕੀਤਾ ਵਾ 4 ਮਹੀਨੋਂ ਸ਼ਾਮੀ ਉਹਨਾਂ ਨੇ ਕਿੱਟਾ ਮਾਰ ਕੇ ਮੇਰੇ ਡਿਓਰ ਦਾ ਕਤਲ ਕਰ ਦਿੱਤਾ ਵਾ ਉਸ ਤੋਂ ਬਾਅਦ ਜਿਹੜਾ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਤੁਸੀਂ ਉਸ ਕਾਰਵਾਈ ਤੋਂ ਪੁੱਛੋ ਸਰ ਜੀ ਉਸ ਕਾਰਵਾਈ ਤੋਂ ਬਿਲਕੁਲ ਕੁਝ ਨਹੀਂ ਹੈਗੇ ਉਹਨਾਂ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਵਾ ਦਿਲਬਰ ਸਿੰਘ ਨੂੰ ਸੈਲਬ੍ਰੀਤ ਨੂੰ ਤੇ ਸ਼ੋਭ ਸਿੰਘ ਨੂੰ ਤੇ ਸੁਖਵੀਰ ਸਿੰਘ ਨੂੰ ਸਰ ਉਹਨਾਂ ਨੇ ਉਹਨਾਂ ਦੇ ਨਾਲ ਬਹੁਤ ਹੀ ਪਿਆਰ ਵਾਲਾ ਸਲੂਕ ਕੀਤਾ ਕੋਈ ਉਹਨਾਂ ਦਾ ਰਿਮਾਨ ਨਹੀਂ ਲਿਆ ਗਿਆ ਕੋਈ ਉਹਨਾਂ ਨਾਲ ਸਖਤੀ ਨਹੀਂ ਕੀਤੀ ਗਈ ਤੁਸੀਂ ਦੱਸ ਰਹੇ ਹੋ ਆਫੀਸਰ ਦਾ ਡਾਇਰੈਕਟਰ ਤੋਂ ਤਾਂ ਤੱਕ ਕੌਣ ਹੈ ਆਲ ਸਪੈਸਿਫਿਟੀ ਸਰ ਓੰਕਾਰਜੀਤ ਆ ਉਹ ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਉਹਨੇ ਕਾਫੀ ਵਾਰ ਦਿੱਤਾ ਸਾਡੇ ਪਿੰਡ ਵਿੱਚ ਨਹੀਂ ਕੀਤੀਆਂ ਬਾਹਰ ਵੀ ਕੀਤੀਆਂ ਸਿੱਧੂ ਮੂਸੇਵਾਲੇ ਵਾਲੇ ਕਤਲ ਵਿੱਚ ਵੀ ਉਹਦਾ ਨਾਮ ਬੋਲਦਾ ਵਾ ਤੇ ਪਹਿਲਾਂ ਵੀ ਕਾਫੀ ਕਤਲਾਂ ਦੇ ਵਿੱਚ ਉਹਦਾ ਨਾਮ ਬੋਲਦਾ ਵਾ ਓੰਕਾਰਜੀਤ ਹਜੇ ਤੱਕ ਬਾਹਰ ਆ ਉਹਦੇ ਡਰ ਦੇ ਕਰਕੇ ਸਾਡੇ ਘਰ ਦੇ ਵਿੱਚ ਕੋਈ ਕੰਮ ਕਰਨ ਵੀ ਨਹੀਂ ਆਂਦਾ ਹੈਗਾ ਇੰਨਾ ਖੌਫ ਹੈ ਆ ਜਿਹੜੀ ਤੁਸੀਂ ਫੋਟੋ ਹੱਥ ਫੜੀਏ ਕੌਣ ਹੈ ਓੰਕਾਰਜੀਤ ਸਿੰਘ ਆ ਸਰ ਇਹੀ ਮੇਨ ਗੈਂਗਸਟਰ ਆ ਇਹ ਹਜੇ ਤੱਕ ਬਾਹਰੋਂ ਸਾਡੇ ਪਰਿਵਾਰ ਨੂੰ ਇਹਦਾ ਤੋਂ ਖਤਰਾ ਹੈ ਦੀ ਮੰਗ ਕੀ ਹੈ ਮੁੱਖ ਮੰਤਰੀ ਸਾਹਿਬ ਸਰ ਸਾਡੀ ਮੰਗ ਇਹ ਆ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ ਜਿਹੜੇ ਮੇਰੇ ਦਿਓਰ ਦੇ ਕਾਦਲ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਹੋਰ ਕਿਸੇ ਨਾਲ ਪਿੰਡ ਦੇ ਵਿੱਚ ਕੋਈ ਵੀ ਮਾੜੀ ਘਟਨਾ ਨਾ ਵਾਪਰੇ ਹਾਂਜੀ ਕੀ ਨਾ ਤੁਹਾਡਾ ਜੀ ਬਲਦੇਵ ਸਿੰਘ ਸਨ ਅਫਸਾਨ ਸਿੰਘ ਪਿੰਡ ਲਿੱਦੜ ਜੀ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਸਾਰਿਆਂ ਇਹ ਕਹਿਣਾ ਇਹ ਚਾਹੁੰਦੇ ਆ ਕਿ ਅਰਸ਼ਦੀਪ ਦਾ ਕਤਲ ਬੇਰਹਿਮੀ ਨਾਲ ਕੀਤਾ ਗਿਆ ਜਿਹਦੇ ਵਿੱਚ ਚਾਰ ਬੰਦੇ ਜਿਹੜੇ ਆ ਉਹ ਪੇਸ਼ ਹੋਏ ਆ ਉਹਨਾਂ ਦਾ ਕੋਈ ਰਿਮਾਂਡ ਨਹੀਂ ਲਿਆ ਗਿਆ ਉਹਨਾਂ ਨੂੰ ਪਿਆਰ ਦੇ ਨਾਲ ਹੀ ਜੇਲ੍ਹ ਚ ਕੱਲ ਦਿੱਤਾ ਗਿਆ ਤੇ ਜਿਹੜਾ ਅੰਕਾਰਜੀਤ ਸਿੰਘ ਆ ਉਹ ਬਾਹਰ ਫਿਰਦਾ ਵਾ ਤੇ ਸਾਨੂੰ ਖਤਰਾ ਵਾ ਉਹਦੇ ਕੋਲੋਂ ਇਸ ਤੋਂ ਪਹਿਲਾਂ ਹੀ ਰੋ ਨੇ ਤੇ ਅੰਕਾਰਜੀਤ ਸਿੰਘ ਨੇ ਮੇਰਾ ਬੱਚਾ ਤੇ ਇੱਕ ਨੰਬਰਦਾਰ ਚਰਨ ਸਿੰਘ ਜਿਹੜਾ ਉਹ ਮਾਰਿਆ ਹਰਜੀਤ ਸਿੰਘ ਤੇ ਚਰਨ ਸਿੰਘ ਨੂੰ ਦੋਵਾਂ ਨੂੰ ਗੱਡੀ ਥਲੇ ਦੇ ਕੇ ਮਾਰਿਆ ਵਾ ਤੇ ਸਾਨੂੰ ਇਹਨਾਂ ਤੋਂ ਖਤਰਾ ਵਾ ਕਿਉਂਕਿ ਇਹ ਗਰੋਹ ਆ ਇਹ ਇਲਾਕੇ ਦੇ ਸਰਗਰਮ ਆ ਪੁਲਿਸ ਪ੍ਰਸ਼ਾਸਨ ਕੋਲ ਤੋਂ ਬੇਨਤੀ ਆ ਵੀ ਇਹਨਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਆ ਉਹ ਤੋਂ ਕਿੱਦਾਂ ਸੰਤੁਸ਼ਟ ਤੁਸੀਂ ਨਹੀਂ ਉਹ ਤੋਂ ਅਸੀਂ ਸੰਤੁਸ਼ਟ ਨਹੀਂ ਆ ਕਾਰਵਾਈ ਉਹ ਤੋਂ ਸਿਰਫ ਗੋਗਲਿਆਂ ਤੋਂ ਮਿੱਟੀ ਝਾੜੀ ਆ ਪੁਲਿਸ ਨੇ ਵੀ ਮੇਰੇ ਮੁਕਦਮੇ ਪਹਿਲੇ ਚ ਵੀ ਤੇ ਇਹਦੇ ਫੋਨ ਵਾਲੇ ਮੁਕਦਮੇ ਦੇ ਵਿੱਚ ਕੀ ਮੰਗ ਕਰਦੇ ਜੀ ਅਸੀਂ ਅਸੀਂ ਮੰਗ ਕਰਦੇ ਆ ਵੀ ਇਹ ਵਿਰੋਧ ਦੇ ਬਰ ਖਿਲਾਫ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਕੀ ਨਾਮ ਹੈ ਜੀ ਤੁਹਾਡਾ ਜਿਹੜਾ ਪਿੰਡ ਹੈ ਮੇਰਾ ਨਾਮ ਭਾਈ ਲਾਪਰੀ ਸਿੰਘ ਆ ਮੇਰਾ ਪਿੰਡ ਲੱਦੜਿਆ ਜੀ ਕੀ ਮਾਮਲਾ ਜਿਹੜਾ ਅੱਜ ਪ੍ਰੈਸ ਨੂੰ ਸਾਹਦੇ ਤੇ ਆਪਣਾ ਜੀ ਗੱਲ ਸਮਝਾਣਾ ਚਾਹੁੰਦਾ ਹਾਂ ਹਾਂਜੀ ਬਈ ਥੋੜੇ ਬੀਤੇ ਦਿਨ ਪਹਿਲਾਂ ਮੇਰੇ ਭਰਾ ਦਾ ਛੋਟੇ ਦਾ ਕਤਲ ਹੋਇਆ ਸ਼ਰੀਆਮ ਕਿਰਚਾ ਮਾਰ ਕੇ ਕੀਤਾ ਗਿਆ ਤੇ ਇਹ ਜਿਹੜੇ ਆ ਕੀਤੇ ਆ ਪੇਸ਼ ਇਹਨਾਂ ਤੇ ਕੋਈ ਸਖਤ ਕਾਰਵਾਈ ਨਹੀਂ ਹੋਈ ਇਹਨਾਂ ਨੂੰ ਇਹ ਪਿਆਰ ਦੇ ਨਾਲ ਪੇਸ਼ ਕੀਤਾ ਗਿਆ ਕਿ ਜਿਹੜਾ ਮੇਨ ਗੇਟ ਰਵਾ ਉਹ ਅਜੇ ਵੀ ਇਹਨੂੰ ਬਾਹਰ ਤੋੜਿਆ ਹੰਕਾਰ ਜੀਤ ਉਹ ਅਜੇ ਬਾਹਰ ਆ ਸਾਨੂੰ ਉਹ ਤੋਂ ਅਜੇ ਵੀ ਖਤਰਾ ਹੈ ਕੀ ਨਾਮ ਸੀ ਜਿਸ ਨੂੰ ਨਾਮ ਨਾਲ ਕਤਲ ਹੋਇਆ ਤੇ ਕਿਹਨਾਂ ਦਾ ਕਤਲ ਹੋਇਆ ਇਹ ਜਿਹੜਾ ਕਤਲ ਹੋਇਆ ਜੀ ਉਹਦਾ ਨਾਮ ਅਰਸ਼ਦੀਪ ਆ ਜੀ ਤੇ ਅੰਕਾਰਜੀਤ ਉਹਨਾਂ ਦੇ ਮਾਸਟਰਮਾਈਂਡ ਤੇ ਜਿੰਨੇ ਕੀਤਾ ਉਹਦਾ ਨਾਮ ਜਲਬਰਪੀਰ ਉਹਦਾ ਸਿੱਧਾ ਫਤਿਹ ਚੰਗਨ ਪੁਲਿਸ ਨੇ ਮਾਮਲਾ ਤੱਜ ਕੀਤਾ ਹੈ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਕਿੰਨੇ ਬਾਹਰ ਹਾਂਜੀ 4 ਲੋਕ ਗ੍ਰਿਫਤਾਰ ਐ ਇੱਕ ਅੰਕਾਰਜੀਤ ਬਾਹਰ ਐ ਤੁਹਾਡੀ ਕੀ ਮੰਗ ਹੈ ਮੰਗ ਇਹ ਹੈ ਕਿ ਉਹਨੂੰ ਸਾਹ ਮਿਲਣਾ ਚਾਹੀਦਾ ਇਹਨੂੰ ਗੈਰੰਟਾ ਜਿਹੜਾ ਅੰਕਾਰਜੀਤ ਨੂੰ ਫੜਨਾ ਚਾਹੀਦਾ ਸਾਨੂੰ ਇਹ ਤੋਂ ਖਤਰਾ ਹੈ